ਕੱਲ੍ਹ ਤੋਂ ਮੈਂ ਦੇਖ ਰਿਹਾ ਕਿ ਆਮ ਆਦਮੀ ਪਾਰਟੀ ਵਾਲੇ ਹੀਰਾ ਸਿੰਘ ਭੱਠਲ ਮੈਡੀਕਲ ਕਾਲਜ ਨੂੰ ਲੈ ਕੇ ਫੁੱਲੇ ਨਹੀਂ ਸਮਾ ਰਹੇ ਤੇ ਕੁਝ ਕੁ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਪੜਾਕੇ ਪੜੂਕੇ ਵੀ ਚਲਾਤੇ, ਲੱਡੂ ਵੀ ਵੰਡ ਦਿੱਤੇ ਤੇ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ ਜਿਵੇਂ ਕੋਈ ਸਰਕਾਰੀ ਮੈਡੀਕਲ ਕਾਲਜ ਇਹਨਾਂ ਨੇ ਬਣਾ ਦਿੱਤਾ ਹੋਵੇ। ਮੈਂ ਤੁਹਾਡੇ ਅੱਗੇ ਸੱਚਾਈ ਰੱਖਣ ਜਾ ਰਿਹਾ ਕਿ ਇਹ ਜਿਹੜਾ ਹੀਰਾ ਸਿੰਘ ਮੈਡੀਕਲ ਕਾਲਜ ਹੈ, ਇਹ 60 ਸਾਲਾਂ ਲਈ ਕਿਸੇ ਸੰਸਥਾ ਨੂੰ, ਦਿੱਲੀ ਦੀ ਨੂੰ ਲੀਜ਼ ਦੇ ਉੱਪਰ ਦਿੱਤਾ ਗਿਆ ਤੇ ਉਹ ਸੰਸਥਾ ਇਸ ਮੈਡੀਕਲ ਕਾਲਜ ਨੂੰ ਚਲਾਊਗੀ। ਜਾਣੀ ਕਿ ਇੱਕ ਤਰੀਕੇ ਨਾਲ ਲਾ ਲਈਏ ਤਾਂ ਪ੍ਰਾਈਵੇਟ ਹੱਥਾਂ ਦੇ ਵਿੱਚ 60 ਸਾਲ ਲਈ ਇਹ ਮੈਡੀਕਲ ਕਾਲਜ ਦਿੱਤਾ ਗਿਆ ਤੇ ਉਹਦੇ ਵਿੱਚ ਉਹ ਆਪਣੀਆਂ ਕੁਝ ਮਿਨੋਰਟੀ ਦੀਆਂ ਸੀਟਾਂ ਹੋਣਗੀਆਂ ਤੇ ਕੁਝ ਦੂਜੀਆਂ ਸੀਟਾਂ ਹੋਣਗੀਆਂ। ਪਰ ਇਹ ਕਿਹੜੀ ਉਪਲਬਧੀ ਹੈ ਕਿ ਕਿਸੇ ਨੂੰ ਤੁਸੀਂ ਹੀਰਾ ਸਿੰਘ ਜਿਹੜਾ ਟੈਕਨੀਕਲ ਕਾਲਜ ਸੀਗਾ ਹੀਰਾ ਸਿੰਘ ਭੱਠਲ, ਉਹ ਤੁਸੀਂ ਕਿਸੇ ਨੂੰ 60 ਸਾਲਾਂ ਵਾਸਤੇ ਕਿਸੇ ਸੰਸਥਾ ਨੂੰ ਲੀਜ਼ ਦੇ ਉੱਪਰ ਦੇ ਰਹੇ ਹੋ ਤੇ ਸਰਕਾਰ ਦੀ ਕਿਹੜੀ ਉਪਲਬਧੀ ਹੋ ਗਈ ਇਹਦੇ ਵਿੱਚ? ਤੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਲੱਡੂ ਵੰਡਣ ਲੱਗੇ ਨੇ ਤਾਂ ਉਹ ਇਹ ਤਾਂ ਪੁੱਛ ਲੈਣ ਪਹਿਲਾਂ ਵੀ ਜਿਹੜਾ ਨੀਂਹ ਪੱਥਰ ਰੱਖਿਆ ਸੀ 2022 ਦੇ ਵਿੱਚ ਅਗਸਤ ਦੇ ਵਿੱਚ ਮਸਤੂਆਣਾ ਸਾਹਿਬ, ਉਸ ਮੈਡੀਕਲ ਕਾਲਜ ਦਾ ਕੀ ਹੋਇਆ? ਜਿਹੜੇ 16 ਮੈਡੀਕਲ ਕਾਲਜਾਂ ਦਾ ਤੁਸੀਂ ਬੋਰਡ ਲਾਏ ਸੀ ਸਰਕਾਰੀ, ਉਹ ਮੈਡੀਕਲ ਕਾਲਜਾਂ ਦਾ ਕੀ ਹੋਇਆ?